ਜੇ ਕੋਈ ਨਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਡੀਓ 16 ਦਸੰਬਰ ਦਿਨ ਸ਼ਨੀਵਾਰ, ਸੰਗਰਾਂਦ ਦੀ ਭੋਗ ਤੋਂ ਬਾਅਦ ਤਿੰਨ ਟਰਾਲੀਆਂ ਤੂੜੀ ਦੀਆਂ, ਇੱਕ ਟਰਾਲੀ ਅਚਾਰ ਦੀ ਭਰੀ ਸੀ।
ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਾ ਗਵਾਵੇ। ਆਪਣਾ ਗੁਣ ਨਾ ਗਵਾਵੇ।
17 ਦਸੰਬਰ ਦਿਨ ਐਤਵਾਰ ਸਵੇਰ 6:15 ਵਜੇ ਤੁਰ ਪਈ ਸੀ। ਪਹਿਲਾਂ ਤਸਵੀਰ ਕੀਤੀ, ਉਸ ਤੋਂ ਬਾਅਦ 6:15 ਵਜੇ ਤੁਰ ਪਈ ਸੀ। ਕਈ ਥਾਵਾਂ 'ਤੇ ਰਾਹ ਦੇ ਵਿੱਚ ਧੁੰਦ ਆ ਜਾਂਦੀ ਸੀ ਜਾਂ ਧੁੱਪ ਆ ਜਾਣੀ ਆ। ਅਤੇ ਮੇਰੇ ਨਾਲ ਪੜ੍ਹਿਆ ਦੋਸਤ ਪਲੱਸ 1 'ਚ ਗੁਰਪ੍ਰੀਤ ਸਿੰਘ ਢਿੱਲਵਾਂ ਵਾਲੇ 6:30 ਵਜੇ ਮੈਨੂੰ ਮਿਲ ਗਿਆ ਸੀ ਉੱਥੇ, ਕਿਉਂਕਿ ਉਹਨਾਂ ਦੀ ਫਲਾਈਟ ਸੀ 18 ਤਰੀਕ ਦੀ, ਮੈਕਫਰਸਨ ਜਾਣਾ ਸੀ ਉਹਨੇ ਇੰਗਲੈਂਡ ਦੇ ਵਿੱਚ।
ਆਪਣਾ ਗੁਣ ਨਾ ਗਵਾਵੇ, ਆਪਣਾ।
ਬਾਘੇ ਪੁਰਾਣੇ ਰੁਕ ਗਏ ਸੀ, ਨਾਲ ਦੇ ਤਾਏ ਚਾਚੇ ਹੋਣਿਆਂ ਨੂੰ ਠੰਡ ਲੱਗਣ ਲੱਗ ਗਈ ਸੀ। ਬਾਘੇ ਪੁਰਾਣੇ ਫਿਰ ਚਾਹ ਪੀ ਕੇ ਫੇਰ ਤੁਰੇ ਸੀ ਅਤੇ 88-99 ਵੇਲੇ ਇਹ ਗਏ ਸੀ ਅਤੇ ਸੇਵਾ ਕਰਨ, ਅਤੇ ਉਸ ਤੋਂ ਬਾਅਦ 2023 ਦੇ ਵਿੱਚ ਹੁਣ ਆਏ ਆ ਨਾਲ। 88-99 ਵੇਲੇ ਗਊਸ਼ਾਲਾ ਵੱਲੋਂ ਇਹ ਸੇਵਾ ਕਰਨ ਗਏ ਸੀਗੇ, ਫਿਰ 2019 'ਚ ਆਇਆ, ਫਿਰ 2023 'ਚ ਆਇਆ। ਹੁਣ ਬੜਾ ਜ਼ਿਆਦਾ ਹੀ ਨੁਕਸਾਨ ਹੋਇਆ 2023 ਦੇ ਵਿੱਚ।
ਹਰ ਜਨ ਰਾਮ ਨਾਮ ਗੁਣ ਗਾਵੇ, ਹਰ ਜਨ ਰਾਮ ਨਾਮ ਗੁਣ ਗਾਵੇ, ਹਰ ਜਨ ਰਾਮ ਨਾਮ ਗੁਣ ਗਾਵੇ, ਹਰ ਜਨ ਰਾਮ ਨਾਮ ਗੁਣ ਗਾਵੇ। ਜੇ ਕੋਈ ਨਿੰਦ ਕਰੇ ਹਰ ਜਨ ਕੀ। ਜੇ ਕੋਈ ਨਿੰਦ
ਪਿੰਡ ਲਾਲੂ ਵਾਲਾ ਵੱਡੇ ਰੋਡ 'ਤੇ ਇਹ ਗੁਰੂ ਘਰ ਆ ਇਹ, ਅਤੇ ਦੋ ਟਰਾਲੀਆਂ ਅੰਦਰ ਖੜ੍ਹਾ ਦਿੱਤੀਆਂ ਸੀ ਪਿੰਡ ਝਿੰਗੇੜਾ ਲਈ, ਇੱਕ ਅਚਾਰ ਦੀ ਅਤੇ ਇੱਕ ਤੂੜੀ ਦੀ, ਅਤੇ ਪਿੰਡ ਮੁੰਡੀ ਕਾਲੂ ਲਈ ਦੋ ਟਰਾਲੀਆਂ ਤੂੜੀ ਦੀਆਂ ਲਾਈਆਂ।
ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਾ ਗਵਾਵੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ।
ਗੁਰਦੁਆਰਾ ਮਹਿਲ ਸਾਹਿਬ ਪਾਤਸ਼ਾਹੀ ਦਸਵੀਂ ਸਮੂਹ ਸੰਗਤ ਪ੍ਰਬੰਧਕ ਕਮੇਟੀ ਜੋ ਵਿਦੇਸ਼ਾਂ 'ਚ ਰਹਿ ਰਹੀ ਸੰਗਤ, ਸਾਰੀ ਸੰਗਤ ਵੱਲੋਂ ਜੋ ਹੜ੍ਹ ਪੀੜਤ ਲਈ ਸੀ ਲੋੜ ਹੁੰਦੀ ਹੈ, ਉਹ ਸੇਵਾ ਕੀਤੀ ਜਾਂਦੀ ਹੈ।
ਸੋ ਆਪੇ ਸੁਆਮੀ, ਹਰ ਆਪੇ ਕਰ ਕਮਾਵੇ, ਹਰ ਆਪੇ ਕਰ ਕਮਾਵੇ, ਹਰ ਆਪੇ ਕਰ ਕਮਾਵੇ, ਹਰ ਆਪੇ ਕਾਰ ਕਮਾਵੇ। ਹਰ ਆਪੇ ਹੀ ਮਤ ਦੇਵੈ ਸੁਆਮੀ, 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 ਹਰ ਆਪੇ ਬੋਲ ਬੁਲਾਵੇ, ਬੋਲ ਬੁਲਾਵੇ, ਹਰ ਆਪੇ ਬੋਲ ਬੁਲਾਵੇ।
ਪਿੰਡ ਤੇ ਦਰਿਆ ਦੇ ਬਿਲਕੁਲ ਵਿਚਾਲੇ ਖੜ੍ਹਾ ਹੈ। ਜਿਹੜਾ ਇਹ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਉਹ ਘਰ ਵਾਲੇ ਪਰਿਵਾਰ ਛੱਡ ਕੇ, ਕਿਉਂਕਿ ਇਹਨਾਂ ਦੇ ਤੂੜੀ ਵਾਲਾ ਬਰਾਂਡਾ ਬਿਲਕੁਲ ਰੁੜ ਗਿਆ ਸੀ ਨਾਲ ਹੀ ਪਾਣੀ ਦੇ ਵਿੱਚ, ਜਦੋਂ ਪਾਣੀ ਆਇਆ ਸੀ, ਹੜ੍ਹ ਆਈ ਸੀ, ਅਤੇ ਇਹ ਘਰ ਪਰਿਵਾਰ ਹੁਣ ਹੋਰ ਕਿਸੇ ਜਗ੍ਹਾ 'ਤੇ ਰਹਿਣ ਲੱਗ ਗਏ। ਇਹ ਸਾਹਮਣੇ ਵੇਈ ਨਦੀ ਆ, ਇਸੇ ਨਾਲ ਹੀ ਪਰਲੇ ਪਾਸੇ ਦਰਿਆ ਹੈ।
ਹਰਿ ਆਪੇ ਬੋਲ ਬੁਲਾਵੇ, ਹਰਿ ਆਪੇ ਬੋਲ ਬੁਲਾਵੇ, ਹਰਿ ਆਪੇ ਬੋਲ ਬੁਲਾਵੇ। ਜੇ ਕੋਈ ਨਿੰਦ,
ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਪਿੰਡ ਵਾਲੇ ਨੇ ਕੀਤਾ। ਇਹ ਸਾਰੀ ਵੇਈ ਨਦੀ ਵਿੱਚੋਂ ਮਿੱਟੀ ਕੱਢੀ ਹੈ ਇਹ ਪਾਣੀ ਨੀਵਾਂ ਕਰਨ ਦੇ ਲਈ। ਜਦੋਂ ਹੜ੍ਹ ਆਉਂਦੇ ਆ, ਪਾਣੀ ਪੂਰੀ ਤਰ੍ਹਾਂ ਤੇਜ਼ ਵਗ ਰਿਹਾ ਹੁੰਦਾ ਅਤੇ ਬੰਨ੍ਹ ਜਿੱਥੋਂ ਟੁੱਟ ਜਾਂਦਾ ਨਾ, ਉੱਥੋਂ ਫਿਰ ਇਹ ਪੂਰਾ ਟੋਆ ਹੋ ਜਾਂਦਾ ਏ। ਇੱਥੇ ਬਹੁਤ ਜ਼ਿਆਦਾ ਡੂੰਘਾ ਟੋਆ ਹੋ ਗਿਆ ਸੀਗਾ ਅਤੇ ਕਿਸਾਨਾਂ ਨੇ ਫਿਰ ਰਲ ਮਿਲ ਕੇ ਟੋਆ ਭਰਿਆ ਏ। ਜਿਵੇਂ ਜਿਵੇਂ ਸਮਾਂ ਮਿਲਦਾ ਰਿਹਾ, ਨਾਲ ਨਾਲ ਹੀ ਇਹ ਜਿੱਥੋਂ ਬੰਨ੍ਹ ਟੁੱਟਿਆ ਏ, ਉੱਥੋਂ ਇਹ ਨਾਲ ਨਾਲ ਬੰਨ੍ਹ ਲਾਉਂਦੇ ਆ ਫਿਰ ਸਮਾਂ ਕੱਢ ਕੇ। ਅਤੇ ਆਹ ਵੇਈ ਨਦੀ ਹੀ ਦਰਿਆ ਦੇ ਵਿੱਚ ਮਿਲਾਵਟ ਹੋ ਜਾਂਦਾ, ਜੋ ਆਪਾਂ ਸੁਲਤਾਨਪੁਰ ਲੋਧੀ ਦੇ ਵਿੱਚ ਗੁਰਦੁਆਰਾ ਹੁੰਦਾ ਏ ਗੁਰੂ ਕੇ ਬਾਗ ਦੇ ਨਾਲ ਵੇਈ ਨਦੀ, ਉਹ ਵੇਈ ਨਦੀ ਇੱਥੇ ਆ ਕੇ ਨਾਲ ਮਿਲਾਵਟ ਹੋ ਜਾਂਦਾ ਏ ਦਰਿਆ ਦੇ ਵਿੱਚ।
ਤਤ ਵਿਸਥਾਰਾ ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤ ਗੁਰ ਮੇਲੇ ਆਪੇ ਮੇਲੇ। ਜਨ ਨਾਨਕ ਸਤਿਗੁਰ ਮੇਲੇ ਆਪੇ,
ਮੈਨੂੰ ਨਹੀਂ ਲੱਗਦਾ ਕਿਸੇ ਚੈਨਲ ਨੇ ਇਸ ਤਰ੍ਹਾਂ ਚੰਗੀ ਤਰ੍ਹਾਂ ਵੀਡੀਓ ਵਿਖਾਈ ਹੋਵੇ। ਆਹ ਸਾਰਾ ਰੇਤਾ ਪਿਆ ਏ, ਨਾਲ ਨਾਲ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਦਾ ਰਹੂਗਾ ਬੰਨ੍ਹ ਕਿੱਥੋਂ ਟੁੱਟੇ ਆ ਅਤੇ ਆਹ ਸਾਰੇ ਪੱਥਰਾਂ ਦੇ ਨਾਲ ਬੰਨ੍ਹ ਲੱਗੇ ਹੋਏ ਆ। ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਹੁਣ ਕਿਸਾਨ ਆਪ ਕਰ ਰਹੇ ਆ। ਵੇਖ ਲਓ, ਸਰਕਾਰਾਂ ਦਾ ਨਾ ਕੋਈ ਗੌਰ ਆ, ਨਾ ਕੋਈ ਕੰਟਰੋਲ ਆ। ਜਦੋਂ ਪਾਣੀ ਆਉਂਦਾ ਨਾ ਕੋਈ ਕੰਮ ਕਰਦੇ ਆ, ਨਾ ਕੋਈ ਰੋਕਦੇ ਆ ਪਾਣੀ। ਇਹ ਸਾਰਾ ਜਾਣ ਬੁੱਝ ਕੇ ਕਰ ਰਹੇ ਆ ਜੋ ਵੀ ਕਰ ਰਹੇ ਹੁੰਦੇ ਆ ਇਹ। ਜਦੋਂ ਦਰਿਆ ਦੇ ਵਿੱਚ ਪਾਣੀ ਘੱਟ ਗਿਆ ਸੀ, ਉਸ ਤੋਂ ਬਾਅਦ ਇਹ ਪਿੰਡ ਵਾਲੇ ਨੇ ਆਹ ਬੰਨ੍ਹ ਖੋਲ੍ਹਿਆ ਸੀ ਪਾਣੀ ਕੱਢਣ ਦੇ ਲਈ। ਜੋ ਖੇਤਾਂ ਵਿੱਚ ਪਾਣੀ ਖੜ੍ਹਾ ਸੀ ਉਹ ਦਰਿਆ ਦੇ ਵਿੱਚ ਪਾਉਣ ਲਈ ਇਹ ਬੰਨ੍ਹ ਖੋਲ੍ਹਿਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਕਿਵੇਂ ਇਹ ਬੰਨ੍ਹ ਖੋਲ੍ਹਿਆ ਹੋਣਾ, ਵਿੱਚ ਪੱਥਰ ਮਿੱਟੀ ਵਗੈਰਾ ਕਿਵੇਂ ਪਾਸੇ ਕੀਤਾ ਹੋਣਾ, ਕਿੰਨਾ ਟਾਈਮ ਲੱਗਿਆ ਹੋਣਾ ਇਹ ਬੰਨ੍ਹ ਖੋਲ੍ਹਣ 'ਤੇ। ਇਹ ਚੀਜ਼ਾਂ ਤਾਂ ਫਿਰ ਕੰਮ ਸਰਕਾਰਾਂ ਦੇ ਹੋਣੇ ਚਾਹੀਦੇ ਸੀ ਨਾ, ਅਤੇ ਆਪਾਂ ਨੂੰ ਆਪ ਨੂੰ ਹੀ ਕਰਨੇ ਪੈਂਦੇ ਅਤੇ ਆਪਾਂ ਨੂੰ ਆਪ ਨੂੰ ਹੀ ਭੁਗਤਣੇ ਪੈਂਦੇ ਆ। ਅਤੇ ਆਹ ਸਾਰਾ ਜਦੋਂ ਜਿਵੇਂ ਜਿਵੇਂ ਪਾਣੀ ਘੱਟਦਾ ਰਿਹਾ ਅਤੇ ਉਵੇਂ ਪਾਣੀ ਤੇਜ਼ ਵਗਦਾ ਰਿਹਾ ਅਤੇ ਉਵੇਂ ਉਵੇਂ ਨਾ ਮਿੱਟੀ ਖੁਰਦੀ ਗਈ। ਇੱਥੇ ਬਹੁਤ ਸਾਰੀ ਮਿੱਟੀ ਲੱਗੀ ਵੀ ਸੀ, ਆਹ ਵਿੱਚੋਂ ਪੱਥਰ ਦਿਸਣ ਲੱਗ ਗਏ ਗੋਲ ਗੋਲ ਵੱਟੇ ਜਿਹੇ, ਵੇਖ ਲਓ।
ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਾ ਗਵਾਵੇ। ਜੀ ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਾ ਗਵਾਵੇ। ਹਰ ਜਨ ਰਾਮ ਨਾਮ ਗੁਣ ਗਾਵੇ, ਹਰ ਜਨ ਰਾਮ ਨਾਮ ਗੁਣ ਗਾਵੇ, ਹਰ ਜਨ ਰਾਮ ਨਾਮ ਗੁਣ ਗਾਵੇ, ਹਰ ਜਨ ਰਾਮ ਨਾਮ ਗੁਣ ਗਾਵੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਾ ਗਵਾਵੇ।
ਇਹ ਵੀਡੀਓ ਪਿੰਡ ਖੰਨਾ ਦੀ ਆ, ਕ੍ਰਿਕਟ ਖੇਡ ਰਹੇ ਆ, ਨਾਲ ਹੀ ਪਿੰਡ ਸੰਘੇੜਾ ਏ।
ਆਪਣਾ ਗੁਣ ਨਾ ਗਵਾਵੇ, ਜੇ ਕੋਈ ਨਿੰਦ ਕਰੇ ਹਰ ਜਨ,
ਕਰੇ ਹਰ ਜਨ,
ਜੇ ਕੋਈ ਨਿੰਦ
ਕਰੇ ਹਰ ਜਨ ਕੀ,
ਜੇ ਕੋਈ ਨਿੰਦ ਕਰੇ ਹਰ ਜਨ ਕੀ,
ਜੇ ਕੋਈ ਨਿੰਦ ਕਰੇ ਹਰ ਜਨ ਕੀ।
ਪਿੰਡ ਸੰਘੇੜਾ ਦੇ ਸਾਹਮਣੇ ਬਿਲਕੁਲ ਦਰਿਆ ਖੁੱਲ੍ਹਾ ਹੀ ਹੈ, ਕੋਈ ਬੰਨ੍ਹ ਨਹੀਂ ਇੱਥੇ, ਖੁੱਲ੍ਹਾ ਦਰਿਆ ਹੈ।
ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ ਮੇਲੇ। ਜਨ ਨਾਨਕ ਸਤਿਗੁਰ ਮੇਲੇ ਆਪੇ। ਜਨ ਨਾਨਕ ਸਤਿਗੁਰ ਮੇਲੇ।
ਨੇੜੇ ਪਿੰਡ ਬਾਜੇਕੇ ਤੇ ਧਰਮਕੋਟ ਹੈ ਤੇ ਇਹ ਗੁਰਦੁਆਰਾ ਸਾਹਿਬ ਸ੍ਰੀ ਹਜ਼ੂਰ ਸਾਹਿਬ ਹੈ। ਇੱਥੋਂ Langar ਛਕ ਕੇ ਗਏ ਸੀ ਪਿੰਡ ਨੂੰ।
ਹਰਿ ਆਪੇ ਝਗਰ ਚੁਕਾਵੇ, ਆਪੇ ਝਗਰ ਚੁਕਾਵੇ।
ਜੇ ਕੋਈ ਨਿੰਦ
ਹਰ ਦਿਨ ਐਤਵਾਰ ਨੂੰ Moga ਸ਼ਹਿਰ 'ਚ ਬਰਨਾਲਾ ਬਾਈਪਾਸ ਦੇ ਚੌਂਕ ਦੇ ਨੇੜੇ ਟਰੈਕਟਰ, ਟਰਾਲੀਆਂ ਅਤੇ ਗੱਡੀਆਂ ਸੇਲ ਕਰਨ ਲਈ ਮੰਡੀ ਲੱਗਦੀ ਹੈ।
ਜੇ ਕੋਈ ਨਿੰਦ ਕਰੇ,
ਭਰਾ ਤਿੰਨ ਟਰਾਲੀ ਇੱਥੇ ਖੜ੍ਹਾ ਦਿੱਤੇ ਸਾਈਡ 'ਤੇ ਕਰਕੇ ਅਤੇ ਚੌਥਾ ਆਹ ਖੜ੍ਹਾ ਦਿੱਤਾ ਜੀ ਸਵਰਾਜ ਟਰੈਕਟਰ ਟਰਾਲੀ ਬਿਲਕੁਲ ਚੌਂਕ ਦੇ ਨੇੜੇ, ਅਤੇ ਇਸ ਵੀਰ ਕੋਲੇ ਰੁਕੇ ਸੀਗੇ ਬਰਗਰ ਖਾਣ ਲਈ। ਅਰਸ਼ ਬਾਈ ਕਹਿੰਦਾ ਵੀ ਆਪਾਂ ਖਾਣਾ ਹੈ ਜੰਬੂ ਬਰਗਰ। ਚਲੋ ਫਿਰ ਜੰਬੂ ਬਰਗਰ ਕੀਤਾ 5 ਜਣਿਆਂ ਦੇ ਲਈ। ਅਤੇ ਮੈਂ ਬਾਈ ਨੂੰ ਆਖਿਆ, ਮੈਂ ਕਿਹਾ ਵੀ ਇਹ ਵੇਖਿਆ, ਮੈਂ ਕਿਹਾ ਵੀ ਦੋ ਆ ਵੀ ਇਹ ਬਰਗਰ। ਉਹ ਬਾਈ ਹੱਸਣ ਲੱਗ ਗਿਆ ਜਿਹੜੇ ਕੰਮ ਕਰਦੇ ਆ, ਅਤੇ ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਯਾਰ ਐਡਾ ਜੰਬੂ ਬਰਗਰ ਕਿਵੇਂ ਖਾਈਏ ਇਹਨੂੰ।
ਜੀ ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਾ ਗਵਾਵੇ,
ਆਪਣਾ ਗੁਣ ਨਾ ਗਵਾਵੇ।
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਦੇ ਲਈ, ਚੈਨਲ ਨਾਲ ਜੁੜਨ ਦੇ ਲਈ। ਜੇ ਚੈਨਲ ਸਬਸਕ੍ਰਾਈਬਰ ਕੀਤਾ ਹੋਇਆ ਤਾਂ ਘੰਟੀ ਬਟਨ ਜ਼ਰੂਰ ਦਬਾਇਓ। ਸਬਸਕ੍ਰਾਈਬਰ ਦੇ ਨਾਲ ਹੀ ਘੰਟੀ ਬਟਨ ਬਣਿਆ ਹੋਇਆ ਆਪਸ਼ਨ, ਉਹਨੂੰ ਆਲ ਕਰ ਦਿਓ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦੀਆਂ ਰਹਿਣ, ਫੇਸਬੁੱਕ ਤੋਂ, ਇੰਸਟਾਗ੍ਰਾਮ ਤੋਂ, ਸਨੈਪਚੈਟ ਤੋਂ, YouTube ਤੋਂ। ਅੱਗੇ ਜੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੇ ਕੋਈ ਨਿੰਦ।